ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਪਿੱਥੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਜੇ ਗੱਲਬਾਤ ਕਰ ਲਈਏ ਨਾ, ਆਪਾਂ ਕਹਿੰਦੇ ਵੀ ਕਬੱਡੀ ਦੇ ਸਟਾਰ ਪਲੇਅਰਾਂ ਦੇ ਪਿੰਡ ਪਹੁੰਚੇ ਆ, ਬਾਈ ਖਰਾਜੀ ਦੇ ਪਿੰਡ ਕਹਿ ਲਈਏ, ਸੀਰੇ ਦੇ ਕਹਿ ਲਈਏ। ਤੇ ਅੱਜ ਕੱਲ੍ਹ ਕਹਿੰਦੇ ਵੀ ਇਸ ਪਿੰਡ ਦਾ ਜੇ ਗੱਲ ਕਰ ਲਈਏ, ਰੋਹਣ ਦਾ ਨਾਂ ਚੱਲਦਾ। ਕਹਿੰਦੇ ਸਪੈਸ਼ਲ ਕੰਮ ਆ ਜਿਹੜਾ ਕੰਮ ਬਾਈ ਦਾ ਹੈਗਾ ਸਪੈਸ਼ਲ ਵੱਛੀਆਂ ਦਾ, ਚੰਗੀ ਕੁਆਲਿਟੀ ਦੀਆਂ ਵੱਛੀਆਂ ਹੁੰਦੀਆਂ ਬਾਈ ਕੋਲੇ, ਜ਼ਿਆਦਾਤਰ ਹੁੰਦੀਆਂ ਸੱਜਣੋ HF ਤੇ ਟਾਮੀ ਟੱਲੀ ਵਿੱਚ ਜਰਸੀ। ਬਾਈ ਕਹਿੰਦਾ ਜੇ ਕੋਈ ਚੰਗੇ ਰਿਕਾਰਡ ਵਾਲੀ ਮਿਲਦੀ ਆ ਤਾਂ ਲੈ ਲਈਦੀ ਆ। ਤੇ ਜਿਹੜਾ ਅੱਜ ਦਾ ਰੇਟ ਆ, ਰੇਟ ਰਹੂਗਾ ਵੱਛੀਆਂ ਦਾ ਪੰਦਰਾਂ ਤੋਂ ਲਾ ਕੇ ਪੈਂਤੀ ਹਜ਼ਾਰ ਤੱਕ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਨਾ ਤੁਹਾਡੀ ਅੱਜ ਫਿਰ ਰੋਹਣ ਨਾਲ ਕਰਾ ਦਾਂਗੇ। ਹੋਰ ਰੋਹਣ ਕਿਵੇਂ ਆ?
ਵਧੀਆ ਜੀ ਭਾਜੀ, ਵਧੀਆ।
ਚੱਲਦਾ ਮਾਰੋ ਮਾਰ ਕੰਮ ਫਿਰ?
ਬਹੁਤ ਕਿਰਪਾ ਬਾਬੇ ਦੀ ਫੁੱਲ।
ਆ ਬੋਲ ਨੰਬਰ ਤੇਰਾ।
ਨੰਬਰ ਹੈ ਜੀ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ।
ਪੰਜਾਹ, ਹਾਂਜੀ।
ਤੇ ਸ਼ੁਰੂਆਤ ਫਿਰ ਇੱਕ ਨੰਬਰ ਤੋਂ ਕਰ ਦਈਏ।
ਹਾਂਜੀ ਵੀਰੇ।
ਠੀਕ ਹੈ ਗੱਲ।
ਬਾਕੀ ਸਾਰੀਆਂ ਵੱਛੀਆਂ ਖੀਰੀਆਂ ਹੀ ਆ ਬਾਈ। ਆਪਾਂ ਊਂ ਕੇਰਾਂ ਮੈਂ ਦੰਦ ਪੱਟ ਕੇ ਦਿਖਾ ਦਿੰਦਾ, ਠੀਕ ਆ।
ਠੀਕ ਹੈ ਜੀ, ਠੀਕ ਹੈ ਗੱਲ।
ਆਲਮੋਸਟ ਜਿਹੜੀ ਦੰਦਾਂ ਦੀ ਗਾਰੰਟੀ ਰਹੂਗੀ।
ਇਹ ਇੱਥੋਂ ਕਰ ਲਿਓ ਚੈੱਕ, ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ।
ਹਾਂ
ਤੇ ਪ੍ਰਿੰਟ ਬਹੁਤ ਕਮਾਲ ਦਾ ਵੱਛੀ ਦਾ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਾਡੀ ਦੀ ਬਣਤਰ ਤੇ ਬਿਲਕੁਲ ਯਾਰ ਸਟੇਟ ਆ ਗਈ। ਨਸਲ ਬਰੀਡ ਵਾਲਾ ਕੋਈ ਲੇਖਾ ਨਹੀਂ, ਬਰੀਡ ਆ ਗਈ ਫੁੱਲ। ਤੇ ਰੋਹਣ, ਇੱਕ ਥਣ ਸਿੰਗਲ ਚਾਰ ਹੀ ਰਹਿਣਗੇ ਇਹਨਾਂ ਦੇ?
ਹਾਂਜੀ ਹਾਂਜੀ ਬਾਈ, ਚਾਰ।
ਠੀਕ ਹੈ ਗੱਲ।
ਹਾਂ, ਇੱਕ ਦੋ ਵੱਛੀਆਂ ਦੇ ਵਿੱਚ ਤੇ ਦਾਣੇ ਜੇ ਹੈਗੇ ਆ।
ਠੀਕ ਹੈ ਜੀ।
ਹਾਂ,
ਤੇ ਕਿੰਨੀ ਕੁ ਉਮਰ ਹੋਊ ਰੋਹਣ ਇਹਦੀ?
ਉਮਰ ਬਾਈ ਇਹਦੀ ਹਲੇ ਮਤਲਬ ਸਾਲ ਕੁ ਦੇ ਕਰੀਬ ਹੀ ਆ ਬਸ। ਹਾਂ, ਬਾਕੀ ਐ ਏ ਆਈ ਦੇ ਆ ਜਿਹੜੀਆਂ ਤਿੰਨ ਵੱਛੀਆਂ, ਇਹ ਏ ਆਈ ਦੇ ਕਾਬਲ ਨੇ, ਠੀਕ ਆ।
ਟੀਕਾ ਲੈਣ ਦੇ ਕਾਬਲ ਹੀ ਆ। ਠੀਕ ਠੀਕ
ਬਾਕੀ ਵੱਛੀਆਂ ਮੰਨ ਲਾ ਐ ਮੰਨ ਲਾ ਵੀ ਦੋ ਦੋ ਮਹੀਨਿਆਂ ਨੂੰ ਸੀਮਨ ਲੈਣ ਦੇ ਕਾਬਲ ਨੇ। ਹਾਂ, ਵੀ ਦੋ ਦੋ ਤਿੰਨ ਤਿੰਨ ਮਹੀਨੇ ਸਾਂਭ ਕੇ ਇੱਕ ਗੱਟਾ ਪਾ ਕੇ ਟੀਕਾ ਲੈ ਲੈਣਗੀਆਂ ਵੱਛੀਆਂ।
ਠੀਕ ਆ ਗੱਲ। ਠੀਕ ਆ ਗੱਲ। ਕਹਿਣ ਦਾ ਭਾਵ ਇਹ ਆ ਵੀ ਕੁਆਲਿਟੀ ਨਾਲ ਸਮਝੌਤਾ ਨਹੀਂ, ਕੁਆਲਿਟੀ ਐਂਡ ਮਿਲੂ।
ਹਾਂ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਬਾਈ।
ਠੀਕ ਆ ਗੱਲ। ਤੇ ਰੇਟ ਕੱਲੀ ਕੱਲੀ ਦਾ ਫੋਨ ਤੇ ਦੱਸੀ ਜਾਵਾਂਗੇ।
ਹਾਂਜੀ ਹਾਂਜੀ। ਹਾਂ ਬਾਈ, ਫੋਨ ਤੇ ਹੋਈ ਜਾਊਗਾ।
ਹਾਂ, ਇੱਕ ਮੋਟਾ ਜਿਹਾ ਗੈਸ ਮਾਰਦਾ ਵੀ ਪੰਦਰਾਂ ਤੋਂ ਪੈਂਤੀ ਰਹੂਗਾ।
ਹਾਂ
ਤੇ ਆਹ ਵੱਛੀ ਵੀ ਲੈ ਸੱਜਣੋਂ ਕਰ ਸਕਦੇ ਹੋ ਚੈੱਕ, ਕੁਆਲਿਟੀ ਇਹ ਚ ਵੀ ਫੁੱਲ ਆ ਤੇ ਐਨ ਆ ਗਈ ਜਿਵੇਂ ਕਹਿੰਦੇ ਨੇ ਸਮੀ ਪਲੀ ਫੁੱਲ ਆ, ਗਲਾਈ ਵਾਲੀ ਵੱਛੀ ਆ ਗਈ ਜਮਾ। ਇੱਥੋਂ ਕਰ ਸਕਦੇ ਹੋ ਚੈੱਕ, ਆ ਗਈਆਂ ਸਾਰੀਆਂ ਖੀਰੀਆਂ। ਤੇ ਇੱਥੋਂ ਦੀ ਫੇਸ ਕੁਆਲਿਟੀ, ਨਸਲ, ਬਰੀਡ ਫੁੱਲ ਬਰੀਡ ਚ ਹੀ ਆ ਗਈ ਵੱਛੀ। ਕਿੰਨੀ ਕੁ ਉਮਰ ਇਹਦੀ ਬਾਈ?
ਹਾਂਜੀ, ਇਹ ਮਤਲਬ ਚੌਦਾਂ ਕੁ ਮਹੀਨੇ ਦੀ ਆ ਬਾਈ ਇਹ।
ਕਿੰਨੀ ਕੁ ਉਮਰ ਹੋਊ ਇਹਦੀ? ਚੌਦਾਂ ਕੁ ਮਹੀਨਿਆਂ ਦੇ ਏੜ ਗੇੜਾ।
ਹਾਂ
ਤੇ ਬਾਕੀ ਬਾਡੀ ਚੈੱਕ ਕਰ ਸਕਦੇ ਹੋ, ਜਿੱਦਾਂ ਨਾ ਮੋਹਰਾ ਨਸਲ ਦੀਆਂ ਝੋਟੀਆਂ ਦੀ ਬਾਡੀ ਹੁੰਦੀ ਆ, ਉਦਾਂ ਦੀ ਬਾਡੀ ਆ ਵੱਛੀ ਦੀ, ਗੋਲ ਆ ਗਈ ਬਿਲਕੁਲ। ਨਸਲ ਬਰੀਡ ਜਿਵੇਂ ਤੁਹਾਨੂੰ ਕਿਹਾ ਸੀ, ਉਹ ਚ ਬਾਈ ਕਹਿੰਦਾ ਕੋਈ ਸਮਝੌਤੇ ਵਾਲਾ ਸੀਨ ਨਹੀਂ। ਤੇ ਹੁਣ ਆ ਗਏ ਤਿੰਨ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰੀ ਚੱਲਿਓ। ਇਹਨੂੰ ਆਪਾਂ ਕਹਿ ਸਕਦੇ ਹਾਂ ਰੋਹਣ ਵੀ ਫੁੱਲ ਹੈਵੀ ਉਹਦੀ ਆ ਗਈ, ਹੈਵੀ ਹੈਵੀ ਢਾਂਚੇ ਦੀ ਆ ਨਾ।
ਹਾਂ, ਫੁੱਲ ਵੇਟ ਆ ਬਾਈ। ਹਾਂਜੀ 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 ਵੀਰੇ।
ਹਾਂ, ਫੁੱਲ ਮਜ਼ਬੂਤ ਢਾਂਚੇ ਚ ਆ ਗਈ। ਉਮਰ ਬਾਈ ਇਹਦੀ
ਉਮਰ ਬਾਈ ਇਹਦੀ ਬਸ ਮੰਨ ਲਓ ਇਹ ਵੀ ਸਾਲ ਕੁ ਦੇ ਕਰੀਬ ਹੀ ਆ ਬਸ।
ਸਾਲ ਦੇ ਆਸੇ-ਪਾਸੇ।
ਹਾਂ
ਠੀਕ ਆ ਗੱਲ। ਤੇ ਸੀਮਨ ਦੀ ਡਿਟੇਲ ਦੇ ਦਾਂਗੇ ਜਿਹੜੇ ਭਰਾ ਨਾਲ ਸੌਦਾ ਹੋਊ।
ਹਾਂਜੀ ਹਾਂਜੀ ਬਾਈ, ਉਹ ਆਪਾਂ ਫੋਨ ਤੇ ਡਿਟੇਲ ਦੇ ਦਾਂਗੇ ਵੀਰੇ, ਜਿਹੜੀ ਬੰਦਾ।
ਠੀਕ ਆ ਗੱਲ। ਆ ਜਿਹੜੇ ਜਿਹੜੇ ਸੱਜਣ ਨਾਲ ਬਾਈ ਕਹਿੰਦਾ ਸੌਦਾ ਹੋਈ ਜਾਊਗਾ, ਫੋਨ ਤੇ ਡਿਟੇਲ ਦੱਸੀ ਜਾਵਾਂਗੇ। ਨੰਬਰ ਆ ਗਿਆ ਤੀਜਾ। ਤੇ ਵੱਛੀਆਂ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ ਸੱਜਣੋਂ ਵੀ ਸਾਰੀ ਬਹੁਤ ਕਮਾਲ ਦੀਆਂ ਨੇ ਯਾਰ, ਇੱਕ ਤੋਂ ਇੱਕ ਹੀ ਮਿਲੂਗੀ। ਤੇ ਹੁਣ ਤੁਹਾਨੂੰ ਦਿਖਾ ਦੇਣਾ ਚਾਰ ਨੰਬਰ ਵਾਲੀ, ਥਣ ਸਿੰਗਲ ਚਾਰ ਹੀ ਨੇ, ਇੱਕ ਦੋ ਦੇ ਬਾਈ ਕਹਿੰਦਾ ਮਾੜਾ ਮੋਟਾ ਹੋ ਸਕਦਾ। ਤੇ ਇਹਦੀ ਬਰੀਡ ਬਰੂਡ ਵਾਲੀ ਆ ਨਾ, ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ,
ਹਾਂ ਦੇਖ ਖੜਨ ਦਾ ਸਟਰਕਚਰ ਸਟਰਕਚਰ ਦੇਖ ਬਾਈ ਕਿੱਡੇ ਚੰਗੇ, ਕਰੈਕਟਰ ਦੇਖ ਵੱਛੀਆਂ ਦੇ।
ਇਹ ਇੱਥੋਂ ਕਰ ਸਕਦੇ ਹੋ ਸੱਜਣੋਂ ਚੈੱਕ ਕੁਆਲਿਟੀ ਵੱਛੀ ਦੀ।
ਐਨ ਆ ਗਈ ਜਿਵੇਂ ਨੋਕਰਾ ਬਸ਼ੇਰਾ ਖੜਦਾ ਹੁੰਦਾ ਉਵੇਂ ਖੜਦੀ ਆ।
ਹਾਂ ਤੇ
ਲੈ ਚੱਲ ਘੁਮਾ ਕੇ ਇੱਥੋਂ ਐ ਨੂੰ। ਤੇ ਬਾਕੀ ਪ੍ਰਿੰਟ ਵਾਈਜ਼ ਬਹੁਤ ਕਮਾਲ ਦੀ ਐ। ਉਹੀ ਗੱਲ ਆ ਵੀ ਯਾਰ ਜਿਹੜੇ ਸੱਜਣ ਆਪਾਂ ਕਹਿ ਲਈਏ ਨਾ ਵੀ ਯਾਰ ਜ਼ਿਆਦੇ ਕੀਮਤ ਨਹੀਂ ਲਾ ਸਕਦੇ ਹਨਾ ਵੱਡੀਆਂ ਗਾਵਾਂ ਤੇ, ਉਹ ਭਰਾ ਮੈਂ ਇਹ ਕਹਿਣਾ ਹੁੰਦਾ ਵੀ ਯਾਰ ਜੇ ਚਾਰ ਬੱਚੀਆਂ ਵੀ ਪਾਲਦੇ ਹੋ, ਇੱਕ ਬੱਚੀ ਬਾਈ ਜਦੋਂ ਤੱਕ ਚਾਰੇ ਸੂਣਗੀਆਂ ਖਰਚਾ ਚੱਕ ਦੂ, ਤਿੰਨ ਦੀ ਕਮਾਈ ਰਹਿ ਜੂ ਹਨਾ।
ਹਾਂ ਬਿਲਕੁਲ ਵੀਰ ਜੀ ਬਿਲਕੁਲ।
ਹਾਂ, ਤਿੰਨ ਦੀ ਰਹਿ ਜੂ ਤੁਹਾਡੇ ਪੱਲੇ ਬਚਤ, ਇੱਕ ਉਹਨਾਂ ਦਾ ਖਰਚਾ ਪਾਣੀ ਕਰ ਦੂ ਪੂਰਾ। ਇਹ ਆ ਗਈ ਚਾਰ ਨੰਬਰ ਤੇ, ਮਜ਼ਬੂਤ ਸਟਰਕਚਰ ਚ ਆ ਗਈ ਫੁੱਲ। ਤੇ ਆ ਆ ਗਈ ਪੰਜ ਨੰਬਰ ਤੇ। ਬਰੀਡ ਆਈ ਮਿਲੀ ਉਸ ਨੂੰ ਅੱਗੇ ਦੀ ਅੱਗੇ, ਇੱਕ ਤੋਂ ਇੱਕ, ਇੱਕ ਤੋਂ ਇੱਕ ਹੀ ਦੇਖੀ ਜਾਓਗੇ ਨਾ ਜਿੱਥੇ ਤੱਕ ਖੁਰਲੀ ਫੁੱਲੇ ਆ। ਤਕਰੀਬਨ ਤਕਰੀਬਨ ਹੁਣ ਰੂਟੀਨ 'ਚ ਹੀ ਰਹਿੰਦਾ ਮਾਲ।
ਆਹ ਦੇਖ ਦੇਖ ਕੰਨ ਦੇਖ ਕਿੱਡਾ ਐ ਕੌਲੀ ਵਰਗੇ ਕੰਨ ਆ, ਕੌਲੀ ਵਰਗੀ ਪੈਰ ਆ ਬਾਈ।
ਇਹ ਇੱਥੋਂ ਕਰ ਲਿਓ ਚੈੱਕ ਲੈ ਵੀ ਸੱਜਣੋ, ਉਹੀ ਗੱਲ ਆ, ਸ਼ਕੀਨੀ ਦਾ ਕੋਈ ਲੇਖਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ, ਪ੍ਰਿੰਟ ਵਾਈਜ਼ ਨਸਲ ਵਾਈਜ਼। ਤੇ ਹੁਣ ਆਪਣੇ ਕੋਲ ਹੁੰਦੀਆਂ ਤਕਰੀਬਨ ਹਰ ਟਾਈਮ ਅਵੇਲੇਬਲ,
ਹਾਂ ਹਾਂ ਬਾਈ, ਹਰ ਟਾਈਮ ਹੀ ਅਵੇਲੇਬਲ ਹੁੰਦੀਆਂ ਬਾਈ ਬੱਚੀਆਂ।
ਪਹੁੰਚ ਪੂੰਚ ਵਾਲਾ ਸੀਨ ਹੋ ਜਾਂਦਾ।
ਹਾਂ ਬਾਈ, ਪਹੁੰਚ ਵਾਲਾ ਵੀ ਤਾਂ ਬਾਕੀ ਬਾਬੇ ਦੀ ਕਿਰਪਾ ਨਾਲ ਸਾਰਾ ਵਿਸ਼ਵਾਸ ਬਣਿਆ ਵਾ, ਬਾਕੀ ਬੰਦੇ ਘਰੇ ਬੈਠੇ ਮੰਗਾ ਲੈਂਦੇ ਆ ਬਾਈ ਬੱਚੀਆਂ ਤਾਂ।
ਠੀਕ ਹੈ ਗੱਲ, ਕਹਿ ਲਈਏ ਆਪਾਂ ਆਲ ਇੰਡੀਆ ਕਰ ਦਾਂਗੇ ਪਹੁੰਚ।
ਹਾਂ ਆਲ ਇੰਡੀਆ ਜੀ, ਆਲ ਇੰਡੀਆ।
ਠੀਕ ਹੈ ਗੱਲ ਆ। ਇਹਦਾ ਨੰਬਰ ਆ ਗਿਆ ਸੱਜਣੋ ਤਿੰਨ ਚਾਰ ਤੇ ਪੰਜਵਾਂ, ਤੇ ਆ ਆ ਗਈ ਛੇ ਨੰਬਰ ਤੇ ਨਾ।
ਹਾਂ ਡਾਇਮੰਡ ਪੀਸ ਦਿਖਾਉਣਾ ਬਾਈ ਤੈਨੂੰ ਹੁਣ ਦੇਖ।
ਤੇ ਆ ਚੱਕੋ ਇੱਥੋਂ, ਇਹ ਥੋੜੀਆਂ ਜਿਹੀਆਂ ਘੱਟ ਮਿਲਦੀਆਂ ਨਾ।
ਹਾਂ ਇਹ ਬਾਈ ਇਹ ਤਾਂ ਸਾਨੂੰ ਬੱਚੀਆਂ ਮੰਨ ਲਾ ਕਿ ਜੇ ਪੰਦਰਾਂ ਸੋਲਾਂ ਤੋਂ ਸਾਨੂੰ ਮਤਲਬ ਕਿ ਇੱਕ ਦੋ ਹੀ ਹੁੰਦੀਆਂ ਇਹੋ ਜਿਹੀਆਂ।
ਠੀਕ ਹੈ ਗੱਲ, ਤੇ ਬਿਊਟੀ ਚ ਬਾਲੀ ਆ ਨਾ, ਘਰੇ ਖੜੇ ਜਚੂ ਵੀ ਤੇ ਬਰੀਡ ਵੀ ਫੁੱਲ ਆ ਗਈ।
ਹਾਂ ਬਿਊਟੀ ਤਾਂ ਬਾਈ ਦੇ
ਇੱਥੋਂ ਕਰ ਸਕਦੇ ਹੋ ਚੈੱਕ ਇਹਦੀ ਕੁਆਲਿਟੀ। ਇਹ ਇੱਥੇ ਤੋਂ ਕਿੰਨੀ ਕੁ ਉਮਰ ਹੋਊ ਹੁਣ ਇਹਦੀ?
ਇਹ ਬਾਈ ਹਲੇ ਮੰਨ ਲਾ ਕਿ ਸੱਤ ਕੁ ਮਹੀਨੇ ਦਾ ਬੱਚਾ ਹੀ ਆ ਹਲੇ ਤਾਂ ਇਹ ਕੋਲੀ ਮਜ਼ਬੂਤ ਵਾਲੀ ਆ ਬਾਈ।
ਕੁੱਲ ਤੇ ਮਜ਼ਬੂਤ ਬਾਲੀ ਆ ਹਨਾ, ਢਾਂਚੇ ਢੁੰਚੇ ਦੀ, ਲੈਗ ਸਕੋਰ ਦੀ ਕਹਿ ਲਈਏ, ਢਾਂਚੇ ਦੀ ਕਹਿ ਲਈਏ, ਉੱਤੋਂ ਸਟੇਟਨੈਸ ਕਹਿ ਲਈਏ, ਤੇ ਥਣ ਦਾ ਸਾਈਜ਼ ਵੀ ਯਾਰ ਬਹੁਤ ਕਮਾਲ ਦਾ ਰੱਖਦੀ ਆ।
ਹਾਂ
ਇੱਥੇ ਤੋਂ ਕਰ ਸਕਦੇ ਹੋ ਚੈੱਕ, ਐਨ ਮੋਟਾ ਮੋਟਾ ਥਣ ਲੱਗਿਆ ਤੇ ਐਨ ਆ ਗਈ ਬੱਚੀ ਫੁੱਲ ਕੁਆਲਿਟੀ 'ਚ। ਨੰਬਰ ਛੇਵਾਂ ਤੇ ਹੁਣ ਆ ਗਈ ਸੱਤਵੇਂ ਨੰਬਰ ਵਾਲੀ। ਇਹਦੀ ਉਮਰ ਹੁਣ
ਹਾਂਜੀ ਬਾਈ, ਇਹ ਮੰਨ ਲਾ ਕਿ ਹੈਗੇ ਨੌ ਕੁ ਮਹੀਨੇ ਦੀ ਬੱਚੀ।
ਠੀਕ ਆ ਗੱਲ, ਤੇ ਇਹਨਾਂ ਮਾਵਾਂ ਦਾ ਦੁੱਧ ਆਈਡੀਆ ਜਾਂ ਇੱਕ।
ਹਾਂ ਆਈਡੀਆ ਬਾਈ ਮੰਨ ਲਾ ਕਿ ਤੀਹ ਤੀਹ ਪਲੱਸ ਵਾਲਾ ਹੀ ਆ ਮਤਲਬ ਕਾਰਡ ਮੰਨ ਲਾ।
ਠੀਕ ਆ ਗੱਲ ਵੀ ਤੀਹ ਕਿੱਲੋ ਤੋਂ ਪਲੱਸ ਵਾਲੀ ਨੇ ਸਾਰੀਆਂ ਤਕਰੀਬਨ।
ਹਾਂ ਹਾਂਜੀ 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 ਵੀਰੇ।
ਤੇ ਚਾਲ ਢਾਲ ਇਹਦੀ ਵੀ ਕਹਿ ਲਈਏ ਹਨਾ, ਫੁੱਲ ਐਨ ਆ ਗਈ ਜਮਾ, ਓਕੇ ਦੀ ਰਿਪੋਰਟ ਕਹਿ ਲਈਏ ਸੌ ਦੀ ਸੌ।
ਹਾਂ ਹਾਂਜੀ ਵੀਰੇ।
ਉਮਰ ਬਾਈ ਕਹਿੰਦਾ ਇਹਦੀ ਵੀ ਤਕਰੀਬਨ ਤਕਰੀਬਨ ਸਾਲ ਦੇ ਅੰਦਰ ਹੀ ਆ। ਤੇ ਬਾਕੀ ਬੱਚੀ ਸੋਹਣੀ ਆ, ਕੁਆਲਿਟੀ ਵਾਲੀ ਆ, ਜਿਵੇਂ ਇੱਥੇ ਤੋਂ ਬਾਡੀ ਦੀ ਬਣਾਵਟ ਚੈੱਕ ਕਰ ਸਕਦੇ ਹੋ। ਇਹ ਤੇ ਹੁਣ ਆ ਗਈ ਅਗਲੇ ਨੰਬਰ ਵਾਲੀ, ਇਹ ਵੀ ਪ੍ਰਿੰਟ ਵਾਲੀ ਆ ਗਈ।
ਆਹ ਦੇਖ ਇਹਦੇ ਕਰੈਕਟਰ ਦਿਖਾਵਾਂ ਬਾਈ ਤੁਹਾਨੂੰ ਬੱਚੀ ਦੇ ਜਿਹਨੂੰ।
ਕੰਨ ਕੋਨੇ ਦਾ ਵੀ ਛੋਟਾ ਆ ਗਿਆ ਜਮੀ। ਲੈ ਚੱਲੋ ਜੀ। ਇਹਦੀ ਉਮਰ ਹੁਣ ਇਹਦੀ ਅੱਠਾਂ ਕੁ ਦੀ।
ਹਾਂਜੀ ਇਹ ਅੱਠ ਕੁ ਮਹੀਨੇ ਦੀ ਬੱਚੀ ਆ ਬਾਈ। ਹਾਂ
ਮਦਰ ਰਿਕਾਰਡ ਬਾਈ ਨੇ ਦੱਸਤਾ ਆਈਡੀਆ ਜਾਂ ਵੀ ਤੀਹ ਤੋਂ ਪਲੱਸ ਵਾਲੀ ਲੈਣੇ ਆ ਤਕਰੀਬਨ ਤਕਰੀਬਨ ਜਿੰਨੀਆਂ ਕੁ ਬੱਚੀਆਂ ਹੁੰਦੀਆਂ।
ਆ ਖੜਨ ਖੜਨ ਦਾ ਸਟਰਕਚਰ ਦਿਖਾਉਣਾ ਤੈਨੂੰ ਇਹ ਬੱਚੀ ਦਾ ਕਿੱਡਾ ਚੰਗਾ
ਇਹ ਇੱਥੋਂ ਕਰ ਸਕਦੇ ਹੋ ਚੈੱਕ ਇਹਦੀ ਕੁਆਲਿਟੀ ਕਬੂਲਟੀ, ਇੱਥੋਂ ਖੜਨੀ ਖੁੜਨੀ ਕਰ ਸਕਦੇ ਹੋ ਚੈੱਕ।
ਦੇ।
ਦੁੱਧ ਸੋਹਣਾ ਪਾ ਦੇਣਗੀਆਂ ਬਿਨਾਂ ਸ਼ੱਕ, ਕੁਆਲਿਟੀ ਵਾਲੀਆਂ ਆ ਗਈਆਂ ਸਾਰੀਆਂ। ਬੰਦ ਹੋ ਜੀ ਕਮਾ ਕੇ। ਇਹਦੀ ਉਮਰ ਆ ਗਈ ਬਾਈ ਕਹਿੰਦਾ ਅੱਠ ਮਹੀਨੇ, ਥਣ ਸਿੰਗਲ ਚਾਰ ਨੇ ਤੇ ਬਹੁਤ ਕਮਾਲ ਦੇ ਰੱਖਦੀ ਆ। ਇੱਥੋਂ ਕਰ ਸਕਦੇ ਹੋ ਚੈੱਕ ਤੇ ਬਿਲਕੁਲ ਸਟੇਟਨੈਸ ਸਾਰੀਆਂ ਜੀ ਆ ਗਈ।
ਹਾਂਜੀ ਹਾਂਜੀ ਬਾਈ।
ਤੇ ਇਹ ਆ ਗਈ ਪੂਰੇ ਚੌੜੇ ਢਾਂਚੇ ਦੀ ਕਹਿ ਲਈਏ, ਮਜ਼ਬੂਤ ਪੂਰੀ ਹੈਵੀ।
ਹਾਂ ਜੀ
ਇਹ ਇੱਥੋਂ ਕਰ ਲਿਓ check, face quality, leg ਸਟੋ ਸਕੋਰ ਉੱਤੋਂ ਸਟ੍ਰੇਟ ਤੇ ਬਾਕੀ ਮਜ਼ਬੂਤ। ਮੇਨ ਗੱਲ ਹੁੰਦੀ ਆ ਸਭ ਤੋਂ ਇਹਨਾਂ ਦੇ ਜਿਹੜੇ ਬੋਨਸ ਹੁੰਦੇ ਨੇ ਵੀ ਮਜ਼ਬੂਤ ਹੋਣੇ ਚਾਹੀਦੇ ਆ। ਆ ਲੈ ਚੱਲ ਬਾਈ।
ਕਿੰਨੀ ਉਮਰ ਦੱਸਿਆ ਜੀ ਬਾਈ ਇਹਦੀ ਕਿੰਨੀ ਉਮਰ?
ਹਾਂਜੀ, ਇਹਦੀ ਏਜ ਹੈਗੀ ਆ ਬਾਈ ਦਸ ਕੁ ਮਹੀਨੇ।
ਦਸਾਂ ਦੇ ਏੜ ਗੇੜ ਤਕਰੀਬਨ।
ਹਾਂਜੀ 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 ਵੀਰੇ।
ਇਹ ਰੋਣ ਕਹਿ ਕਹਿ ਮਹੀਨਿਆਂ 'ਚ ਗੱਭਣਾ ਹੋ ਜਾਣਗੀਆਂ, ਨੌ ਦਸ ਮਹੀਨੇ ਵਾਲੀਆਂ ਇਹ।
ਇਹ ਮੰਨ ਲਾ ਬਾਈ ਇਹ ਤਿੰਨ ਤਿੰਨ ਮਹੀਨੇ ਦੇ ਦੋ ਦੋ ਏ ਆਈ ਦੇ ਕਾਬਲ ਹੋ ਜਾਣਗੇ ਵਧੀਆ, ਇੱਕ ਇੱਕ ਗੱਟਾ ਪਾ ਕੇ।
ਦੋ ਦੋ ਤਿੰਨ ਤਿੰਨ ਮਹੀਨਿਆਂ 'ਚ ਕਹਿ ਲਈਏ ਵੀ ਜਾ ਕੇ ਦੋ ਦੋ ਗੱਟੇ ਚਾਰ ਕੇ ਆ ਦੋ ਦੋ ਗੱਟੇ ਚਾਰ ਕੇ ਬਾਈ ਕਹਿੰਦਾ ਏ ਆਈ ਦੇ ਕਾਬਲ ਹੋ ਜਾਣਗੀਆਂ।
ਹਾਂ,
ਬਾਕੀ ਆਨਲਾਈਨ ਵੀ ਬਾਈ ਕਹਿੰਦਾ ਮਾਲ ਕਾਫੀ ਜਾਂਦਾ, ਪਰ ਜਿਹੜੇ ਸੱਜਣ ਨੇ ਮੈਂ ਕਹਿ ਲਾਂ ਵੀ ਨੇੜ ਆ ਕੇ ਦੇਖਣੀਆਂ ਨੇ।
ਬਾਕੀ ਯਾਰ ਬਾਈ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬੰਦੇ ਨੇ ਕਿਸੇ ਕੋਈ ਵੀ ਟੈਸਟ ਕਰਾਉਣਾ, ਆਪਦਾ ਡਾਕਟਰ ਲੈ ਆਓ, ਠੀਕ ਆ, ਤੇ ਆਪਦਾ ਇੱਥੇ ਚੈੱਕ ਕਰਾ ਕੇ ਲੈ ਕੇ ਜਾਓ ਘਰ ਵੀ।
ਹਾਂਜੀ, ਠੀਕ ਆ ਗੱਲ, ਠੀਕ
ਆਪਣੇ ਘਰੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਬੰਦੇ ਨੂੰ ਲੱਗਦਾ ਕੋਈ ਸ਼ੱਕ ਤਾਂ ਆਪਦੇ ਆਓ, ਖੁਦ ਦੇਖ ਕੇ ਪਰਖ ਕੇ ਫੇਰ ਲੈ ਕੇ ਜਾਓ ਬਾਈ, ਠੀਕ ਹੈ ਨਾ ਬਾਈ?
ਠੀਕ ਆ ਜੀ, ਠੀਕ ਆ ਗੱਲ, ਠੀਕ ਆ ਜੀ,
ਹਾਂ, ਵੀ ਕੱਲ ਨੂੰ ਮੁੜ ਕੇ ਅਗਲਾ ਕੋਈ ਲਾਂਭਾ ਦੇਵੇ। ਆਪਾਂ ਹੁਣ ਕਹਿੰਦੇ ਆ ਵੀ ਬਾਈ ਕਿਸੇ ਵੀ ਤਰ੍ਹਾਂ ਕੋਈ ਵੀ ਤਰ੍ਹਾਂ ਦਾ ਟੈਸਟ ਕਰਾਉਣਾ ਯਾਰ, ਇੱਥੇ ਕਰਾ ਕੇ ਲੈ ਕੇ ਜਾਓ।
ਠੀਕ ਹੈ, ਠੀਕ ਆ ਜੀ। ਆਹ ਟੈਸਟ ਬਾਈ ਕਹਿੰਦਾ ਕਈ ਬਿਮਾਰੀਆਂ ਦੇ ਟੈਸਟ ਆਉਂਦੇ ਆ ਵੀ ਉਹ ਜਿਹੜੇ ਸੱਜਣ ਨੂੰ ਕੋਈ ਸ਼ੱਕ ਲੱਗਦੀ ਆ ਨਾ, ਇਕੱਠਾ ਮਾਲ ਖਰੀਦਣਾ ਜਾਂ ਕਹਿ ਲਈਏ ਕੱਲੀ ਦਾ ਵੀ ਕਰਾਉਣਾ, ਬਾਈ ਕਹਿੰਦਾ ਆਪਦਾ ਡਾਕਟਰ ਲੈ ਆਓ ਤੇ ਆਪਣੇ ਦੇਲੀ ਦੇ ਅੰਦਰ ਆਪਣੀ ਗਾਰੰਟੀ ਰਹੂਗੀ। ਜਦੋਂ ਤੁਸੀਂ ਇੱਥੋਂ ਟੈਸਟ ਪਾਸ ਕਰਾ ਲਈ ਤੇ ਦੇਲੀ ਤੋਂ ਬਾਹਰ ਕੋਈ ਗਾਰੰਟੀ ਨਹੀਂ, ਦੇਲੀ ਤੋਂ ਬਾਹਰ ਕੋਈ ਗਾਰੰਟੀ ਨਹੀਂ ਰਹਿਣੀ।
ਹਾਂ
ਤੇ ਬੱਚੀ ਆ ਵੀ ਕਰ ਸਕਦੇ ਹੋ ਚੈੱਕ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਕੁਆਲਿਟੀ ਤੁਹਾਨੂੰ ਇੱਕ ਤੋਂ ਇੱਕੇ ਮਿਲੂਗੀ, ਇੱਕ ਤੋਂ ਇੱਕੇ ਮਿਲੀ ਜਾਊਗੀ। ਰੇਟ ਦਾ ਆਈਡੀਆ ਜਾਂ ਫਿਰ ਦੱਸ ਦੇਣਾ ਕਿਰਾਂ, ਜਿਹੜੇ ਲੇਟ ਜੁੜਨਗੇ ਭਰਾ ਵੀਡੀਓ ਨਾਲ, ਪੰਦਰਾਂ ਤੋਂ ਪੈਂਤੀ ਦਾ ਰਹੂਗਾ। ਤੇ ਬਾਕੀ ਨੇੜੇ ਆ ਕੇ ਜ਼ਿਆਦਾ ਕੋਸ਼ਿਸ਼ ਕਰਿਓ ਵੀ ਨੇੜੇ ਆ ਕੇ ਵੀ ਲੈ ਜਾਓ। ਆਨਲਾਈਨ ਜਿਨ੍ਹਾਂ ਕੋਲੇ ਮਾਲ ਜਾਂਦਾ ਤਕਰੀਬਨ, ਜਿਹੜਾ ਇੱਕ ਸੱਜਣਾ ਇੱਕ ਵਾਰੀ ਬਾਈ ਕਹਿੰਦਾ ਲੈ ਜਾਣਾ, ਉਦੋਂ ਬਾਅਦ ਮਾਲ ਤਕਰੀਬਨ ਆਨਲਾਈਨ ਹੀ ਜਾਈ ਜਾਂਦਾ।
ਹਾਂਜੀ ਵੀਰੇ।
ਤੇ ਪਹਿਲੀ ਵਾਰ ਵਾਲੇ ਸੱਜਣ ਨੂੰ ਚਲੋ ਹੁੰਦਾ ਹਨਾ ਬਾਈ ਨੇੜੇ ਆ ਕੇ ਦੇਖਣ ਦਾ, ਉਹ ਬਾਈ ਕਹਿੰਦਾ ਨੇੜ ਤੋਂ ਵੀ ਤਸੱਲੀ ਕਰਾ ਦਿਆਂਗੇ।
ਹਾਂ
ਤੇ ਜਰਸੀ ਇੱਕ ਯਾਰ ਹੁਣ ਨਾ ਆ ਯਾਰ,
ਹਾਂਜੀ, ਜਰਸੀ ਇੱਕੋ ਹੀ ਹੈ ਵੀਰੇ। ਇੱਕ ਸੀਗੀ ਉਹ ਸੇਲ ਹੋ ਗਈਆਂ ਪਿੱਛੇ ਆਪਾਂ ਨੇ, ਤੁਸੀਂ ਬਾਈ ਦੇਖਿਆ ਨਾ ਵੀ ਵੀ ਉਹ ਆਪਣਾ ਪਹਿਲਾਂ ਸੇਲ ਹੋ ਗਈਆਂ ਸੀਗੀਆਂ ਵੀਡੀਓ ਬਣਾਉਣ ਤੋਂ ਹੀ।
ਠੀਕ ਆ ਗੱਲ। ਇਹ ਜਰਸੀ ਹੈਗੀ ਆ ਇੱਕ, ਇੱਕ ਨਾ ਪਵਾਵੇਂਗਾ ਰੌਲਾ ਫਿਰ ਤੂੰ। ਕਿੰਨੀ ਕੁ ਉਮਰ ਇਹਦੀ?
ਇਹਦੀ ਵੀਰੇ ਹੈਗੀ ਆ ਮੰਨ ਲਾ ਕਿ ਸੱਤ ਕੁ ਮਹੀਨੇ ਦੀ।
ਸੱਤ ਅੰਗ ਮਹੀਨੇ ਦੀ। ਤੇ ਕੱਦ ਮੇਰੇ ਹਿਸਾਬ ਨਾਲ HF ਜਿੰਨੀ ਕਰਦੀ ਹੈ ਨਾ, ਆ ਵੱਡੀ ਜਰਸੀ ਆ।
ਹਾਂ ਹਾਂ, HF ਜਿੰਨਾ ਬਾਈ, HF ਜਿੰਨਾ। ਹਾਂ, ਫੇਸ ਕੁਆਲਿਟੀ ਦਿਖਾ ਬੱਚ ਦੇਖ ਦੇਖ ਬਾਈ,
ਇਹ ਰੋਕੀ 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 ਰੋਕੀ, ਇਹ ਇੱਥੋਂ ਇੱਥੋਂ ਕਰ ਲਓ ਚੈੱਕ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਦੇਖ।
ਮੱਥੇ 'ਚ ਟੋਆ, ਅੱਖ ਮੋਟੀ, ਫੇਸ ਛੋਟਾ, ਜਰਸੀ ਵਾਲੀ ਕੁਆਲਿਟੀ ਆ ਗਈ। ਕੱਦ ਚੰਗਾ ਬਣਾ ਜੂ, HF ਦੇ ਮੁਕਾਬਲੇ ਕਰ ਜੂ, ਉੱਚੀ ਤੇ ਲੰਬੀ ਫੁੱਲ ਆ ਗਈ। ਥਾਣੇ ਦੇ ਤਕਰੀਬਨ ਤਕਰੀਬਨ ਸਿੰਗਲ ਚਾਰ ਹੀ ਮਿਲਣਗੇ ਸਾਰੇ ਪਸ਼ੂਆਂ ਦੇ। ਇੱਕ ਦੋ ਜਰਸੀਆਂ ਹੋਰ ਖੜੀਆਂ ਪਰ ਉਹ ਦਿਖਾ ਨਹੀਂ ਸਕਦੇ, ਉਹ ਬਾਈ ਕਹਿੰਦਾ ਆਪਾਂ ਵੇਚਤੀਆਂ, ਕਿਉਂਕਿ ਫਿਰ ਭਰਾ ਕਹਿ ਲਈ ਵੀ ਵਿਕਰੀ ਵਾਲੇ ਪਸ਼ੂ ਦੀ ਡਿਮਾਂਡ ਕਰ ਲੈਂਦੇ ਆ।
ਹੂੰ
ਤੇ ਜਰਸੀ ਆਪਣੇ ਕੋਲ ਘੱਟ ਆਉਂਦੀ ਆ ਰੋਣਾ ਨਾ।
ਹਾਂ ਬਾਈ, ਜਰਸੀ ਮਤਲਬ ਕਿ ਵਧੀਆ ਚੰਗੀ ਜਰਸੀ ਇੱਕ ਮਿਲਦੀ ਘੱਟ ਆ ਬਾਈ ਯਾਰ।
ਠੀਕ ਆ ਗੱਲ।
ਹਾਂ,
ਇਹ ਤੇ ਇੱਥੋਂ ਕਰ ਸਕਦੇ ਹੋ ਬੱਚੀ ਚੈੱਕ, ਫੇਸ ਕੁਆਲਿਟੀ, ਬਾਡੀ ਦੀ ਬਣਤਰ, ਉਹ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਤਾ ਦੀ। ਕਿੰਨੀ ਉਮਰ ਹੋਣੇ ਦੀ?
ਇਹ ਇਹ ਵੀ ਸੱਤ ਕੁ ਮਹੀਨੇ ਦੀ ਆ ਬਾਈ ਬੱਚੀ।
ਸੱਤ ਅੱਠ ਮਹੀਨੇ ਦੇ ਏੜ ਗੇੜ।
ਹਾਂ ਹਾਂ ਹਾਂ,
ਇਹ ਬਾਈ ਕਹਿੰਦਾ ਆ ਗਈ ਸੱਤਾਂ ਅੱਠਾਂ ਮਹੀਨੇ ਦੇ ਏੜ ਗੇੜਾ। ਤੇ ਇੱਕ ਜੋੜੀ ਆ ਖੜੀ ਆ ਲਾਸਟ ਦੇ ਇਧਰਲੇ ਬੰਨੇ, ਆ ਇਧਰਲੇ ਬੰਨੇ ਕਰ ਸਕਦੇ ਹੋ ਚੈੱਕ। ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਬਾਈ ਹੈਗੇ ਮਤਲਬ ਕਿ ਇਹ ਪੰਜ ਪੰਜ ਮਤਲਬ ਕਿ ਸਾਢੇ ਚਾਰ ਚਾਰ ਮਹੀਨੇ ਦੇ ਬੱਚੇ ਆ ਦੋਨੇ।
ਠੀਕ ਆ, ਛੋਟੇ ਆ।
ਹਾਂ, ਛੋਟੇ ਛੋਟੇ।
ਆ ਠੀਕ ਆ, ਮੈਂ ਕਹਿੰਦਾ ਗੋਹਾ ਗੋਹਾ ਅੱਜ ਹੀ ਲਾਇਆ ਲਿਆ ਕੇ ਇਹਨਾਂ ਦਾ ਨਾ।
ਹੋਰ ਬਾਈ ਯਾਰ ਇਹਦਾ ਸੌ ਹਲੇ ਗਿੱਲੀਆਂ ਪਈਆਂ ਬਾਈ, ਸੁੱਕੀਆਂ ਨਹੀਂ ਬੱਚੀਆਂ, ਚਮਕ ਚਮਕ ਬਾਲੀ ਆ ਬੱਚੀਆਂ 'ਚ।
ਠੀਕ ਠੀਕ ਆ ਗੱਲ ਆ। ਥੋੜਾ ਆਪਾਂ ਕਹਿ ਲਈਏ ਵੀ ਗਿੱਲੇ ਜੇ ਹੋਣ ਕਰਕੇ ਨਾ ਕੱਲ ਕਲਰ ਦਾ ਫਰਕ ਜਿਹਾ ਪੈ ਜਾਂਦਾ।
ਹਾਂ, ਗਿੱਲੇ ਹੁਣ। ਹਾਂ
ਤੇ ਬਾਕੀ ਉਦਾਂ ਜਿਹੜੇ ਸੱਜਣ ਨੂੰ ਪਸੰਦ ਆਉਣਗੀਆਂ ਬਾਈ ਤੋਂ ਵੀਡੀਓ ਮੰਗਾ ਲਿਓ ਸਪੈਸ਼ਲ, ਦੋਨਾਂ ਦੀ ਕੋਈ ਦਿੱਕਤ ਨਹੀਂ, ਉਹ ਬਾਈ ਹੋਰੀ ਤੁਹਾਨੂੰ WhatsApp ਤੇ ਕਰ ਦੇਣਗੇ ਸੈਂਡ।
ਇਹ ਜੋੜੇ ਦਾ ਕੀ ਰਹੂਗਾ?
ਇਹ ਬਾਈ ਜੋੜਾ ਜੇ ਮੰਨ ਲਓ ਕਿ ਮੁੱਲ ਨਹੀਂ, ਲੈਣ ਦੇਣ ਤੀਹ ਹਜ਼ਾਰ ਰੁਪਇਆ ਬਾਈ।
ਦੋਨੇ?
ਹਾਂ, ਦੋਨੇ।
ਆ ਇਹ ਜੋੜਾ ਬਾਈ ਕਹਿੰਦਾ ਤੀਹ ਦਾ ਦੇ ਦਿਆਂਗੇ, ਕਿਉਂਕਿ ਇੱਕ ਜੋੜੇ ਦਾ ਮੁੱਲ ਆਪਾਂ ਕਰਾਉਨੇ ਹੁੰਦੇ ਆ ਦੋ ਜਾਂ ਤਿੰਨ ਦਾ ਲਾਸਟ ਜੇ ਤੇ ਜਾ ਕੇ ਬਾਈ ਤੋਂ। ਤੇ ਬਾਕੀ ਉਦਾਂ ਮੁੱਲ ਬਾਈ ਨੇ ਤੁਹਾਨੂੰ ਦੱਸੀ ਰੱਖਿਆ ਵੀ ਪੰਦਰਾਂ ਤੋਂ ਪੈਂਤੀ ਹਜ਼ਾਰ ਦਾ ਰਹੂਗਾ। ਤੇ ਮੇਲੇ ਵਾਲਾ ਸਿਸਟਮ ਹੀ ਆ, ਜਦੋਂ ਇੱਥੇ ਆਉਂਗੇ ਨਾ ਤੁਹਾਨੂੰ ਪੰਦਰਾਂ ਤੋਂ ਵੀਹ ਨਗ ਮਿਲਣਗੇ। ਉਹ 'ਚ ਕੰਮ ਇਹ ਹੋ ਜਾਂਦਾ ਵੀ ਜਿਹੜੇ ਭਰਾ ਦੂਰ ਤੋਂ ਆਉਂਦੇ ਆ, ਪਸੰਦ ਆਉਣ ਵਾਲਾ ਕੰਮ ਹੋ ਜਾਂਦਾ ਵੀ ਕੋਈ ਨਾ ਕੋਈ ਪਸ਼ੂ ਤੁਹਾਨੂੰ ਪਸੰਦ ਆਊਗਾ। ਪਰ ਆ ਜਾਓ ਬਾਈ ਨੂੰ ਸੱਜਣੋਂ ਫੋਨ ਕਰਕੇ, ਕਿਉਂਕਿ ਕਈ ਵਾਰੀ ਮਾਲ ਸੇਲ ਹੋ ਜਾਂਦਾ। ਜੇ ਕਿਸੇ ਵੀ ਸੱਜਣ ਨੇ ਦੂਰ ਦਰਾਡੇ ਤੋਂ ਆਉਣਾ, ਉਹ ਬਾਈ ਨਾਲ ਫੋਨ ਕਰਕੇ ਆਇਓ। ਨੰਬਰ ਬੋਲ ਦਿਓ ਜੀ।
ਨੰਬਰ ਜੀ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਹਾਂਜੀ, ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਬਾਈ ਦਾ ਨੰਬਰ ਆ।
ਅਠੱਤੀ ਪੰਜ ਸੌ ਪੰਜਾਹ ਜੀ।
ਪਿੰਡ ਆ ਗਿਆ ਪਿੱਥੋ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।